ਸ਼ੰਭੂ ਅਤੇ ਢਾਬੀ ਗੁੱਜਰਾਂ ਬਾਰਡਰ ਤੇ ਚੱਲ ਰਹੇ ਦੋ ਫੋਰਮਾਂ ਦੇ ਕਿਸਾਨ ਅੰਦੋਲਨ ਨੂੰ ਪੰਜਾਬ ਸਰਕਾਰ ਨੇ ਪ੍ਰਸ਼ਾਸਨ ਦੀ ਮਦਦ ਨਾਲ ਦ- ਖਦੇੜ ਦਿੱਤਾ ਹੈ। ਉਹ ਜੋ ਆਪਣੀਆਂ ਮੰਗਾਂ ਦੀ ਪ੍ਰਾਪਤੀ ਦੇ ਲਈ, ਜਿਹੜੀਆਂ ਕੁਝ ਪੰਜਾਬ ਨਾਲ ਸੰਬੰਧਿਤ ਸੀ, ਕੁਝ ਸੈਂਟਰ ਸਰਕਾਰ ਨਾਲ ਸੰਬੰਧਿਤ ਸੀ, ਤੇਰਾਂ ਮਹੀਨਿਆਂ ਤੋਂ ਮੋਰਚਾ ਲਗਾਈ ਬੈਠੇ ਸਨ ਤੇ ਸਰਕਾਰ ਨੇ ਕੱਲ੍ਹ ਪੁਲਿਸ ਪ੍ਰਸ਼ਾਸਨ ਨੇ ਦੋਨਾਂ ਮੋਰਚਿਆਂ ਨੂੰ ਖਦੇੜ ਦਿੱਤਾ। ਜੋ ਉੱਥੇ ਉਹਨਾਂ ਦੇ ਆਰਜੀ ਢਾਂਚੇ ਬਣਾਏ ਹੋਏ ਸੀ, ਰੈਣ ਬਸੇਰੇ ਬਣਾਏ ਹੋਏ ਸੀ ਜਾਂ ਜੋ ਸਟੇਜਾਂ ਬਣੀਆਂ ਹੋਈਆਂ ਸੀ, ਜੋ ਉਹਨਾਂ ਦਾ ਸਮਾਨ ਸੀ ਉੱਥੇ, ਉਹ ਸਾਰਾ ਕੁਝ ਤਹਿਸ ਨਹਿਸ ਕਰ ਦਿੱਤਾ। ਕੁਝ ਸਮਾਨ ਥਾਣਿਆਂ ਵਿੱਚ ਪਹੁੰਚਾਇਆ ਗਿਆ, ਕੁਝ ਸਮਾਨ ਇਕੱਠਾ ਕਰਕੇ ਖੁੱਲ੍ਹੇ ਥਾਵਾਂ ਦੇ ਵਿੱਚ ਰੱਖ ਦਿੱਤਾ ਗਿਆ। ਕੁਝ ਲੋਕ ਆਪਣਾ ਸਮਾਨ ਆਪ ਲੈ ਗਏ ਵਿੱਚੋਂ, ਕੁਝ ਸਮਾਨ ਲਿਜਾਣ ਦੀ ਪੋਜੀਸ਼ਨ 'ਚ ਨਹੀਂ ਸੀ, ਔਰਤਾਂ ਵਗੈਰਾ ਜਾਂ ਬਜ਼ੁਰਗ ਕਿਸਾਨ, ਉਹ ਸਿਰਫ ਆਪਣੇ ਪਾਉਣ ਵਾਲੇ ਕੱਪੜੇ ਤੇ ਕੋਈ ਮੋਬਾਈਲ ਵਗੈਰਾ ਹੀ ਲਿਜਾ ਸਕੇ, ਬਾਕੀ ਸਮਾਨ ਉੱਥੇ ਹੀ ਰਹਿ ਗਿਆ। ਇਹ ਦਾ ਦਿਨ ਜੋ ਚੁਣਿਆ ਸਰਕਾਰ ਨੇ, ਬੜੇ ਸਟ੍ਰੈਟਜੀ ਸਟ੍ਰੈਟਜੀ ਬਣਾਈ ਸਰਕਾਰ ਨੇ ਕਿ ਵੱਡੇ ਆਗੂ ਮੀਟਿੰਗ ਵਿੱਚ ਉਲਝੇ ਹੋਏ ਆ ਤੇ ਸਾਰਾ ਦਿਨ ਇਸ ਅੰਦੋਲਨ ਨੂੰ ਚੱਕਣ ਵਾਸਤੇ ਜਾਂ ਕਹਿ ਲਓ ਵੀ ਖਦੇੜਨ ਵਾਸਤੇ ਸਰਕਾਰੀ ਪੱਧਰ ਤੇ, ਪ੍ਰਸ਼ਾਸਨ ਪੱਧਰ ਤੇ ਪਲਾਨਿੰਗਾਂ ਬਣਦੀਆਂ ਰਹੀਆਂ। ਤਾਂ ਮੀਟਿੰਗ ਜੋ ਤਿੰਨ ਖੇਤੀਬਾੜੀ ਮੰਤਰੀਆਂ ਨਾਲ ਸੱਤਵੇਂ ਗੇੜ ਦੀ ਕਿਸਾਨਾਂ ਦੀ ਹੋ ਰਹੀ ਸੀ, ਉਸ ਮੀਟਿੰਗ ਤੋਂ ਆਉਂਦਿਆਂ ਹੀ ਜਦੋਂ ਆਗੂ ਮੀਟਿੰਗ ਤੋਂ ਬਾਅਦ ਪੰਜਾਬ ਵਿੱਚ ਪ੍ਰਵੇਸ਼ ਕਰੇ ਮੋਹਾਲੀ ਜ਼ਿਲ੍ਹੇ ਰਾਹੀਂ, ਤਾਂ ਉਹਨਾਂ ਨੂੰ ਉੱਥੋਂ ਹੀ ਗ੍ਰਿਫਤਾਰ ਕਰ ਲਿਆ। ਉਹਨਾਂ ਵਿੱਚ ਐਸਕੇਐਮ ਗੈਰ ਰਾਜਨੀਤਿਕ ਦੇ ਵੱਡੇ ਆਗੂ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦਾ ਮਰਨ ਵਰਤ ਸੌਵੇਂ ਦਿਨ ਤੋਂ ਵੀ ਟੱਪ ਚੁੱਕਿਆ, ਤੇ ਕਿਸਾਨ ਮਜ਼ਦੂਰ ਮੋਰਚੇ ਦੇ ਸਰਵਣ ਸਿੰਘ ਪੰਧੇਰ ਸਮੇਤ ਵੱਡੇ ਆਗੂ ਨੂੰ ਗ੍ਰਿਫਤਾਰ ਕਰ ਲਿਆ। ਪਹਿਲਾਂ ਮੋਹਾਲੀ ਦੇ ਥਾਣੇ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ, ਉੱਥੇ ਕੋਈ ਕਾਗਜ਼ੀ ਕਾਰਵਾਈ ਵਗੈਰਾ ਕੀਤੀ ਹੋ। ਉਸ ਤੋਂ ਬਾਅਦ ਬਹਾਦਰਗੜ੍ਹ ਦੀ ਜੋ ਟ੍ਰੇਨਿੰਗ ਸੈਂਟਰ ਆ, ਉਸ ਨੂੰ ਆਰਜੀ ਡਿਸਟੈਂ ਡਿਟੈਂਸ਼ਨ ਸੈਂਟਰ ਬਣਾਇਆ ਗਿਆ, ਉਹਦੇ ਵਿੱਚ ਸਾਰਿਆਂ ਨੂੰ ਰੱਖਿਆ ਗਿਆ ਅਤੇ ਉਸ ਮੋਰਚੇ ਦੇ ਉੱਤੋਂ ਬਹੁਤੇ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਕੁਝ ਕਿਸਾਨ ਆਪਣੇ ਆਪ ਚਲੇ ਗਏ, ਕੁਝ ਕਿਸਾਨਾਂ ਨੇ ਦਲੀਲਬਾਜ਼ੀ ਕੀਤੀ ਪੁਲਿਸ ਪ੍ਰਸ਼ਾਸਨ ਦੇ ਨਾਲ, ਪਰ ਵੱਡੀ ਗਿਣਤੀ ਪੁਲਿਸ ਦੇ ਜਵਾਨ ਤਾਇਨਾਤ ਸੀ, ਤਾਂ ਜਿਨ੍ਹਾਂ ਨੇ ਕੋਈ ਵਿਰੋਧ ਕੀਤਾ ਉੱਥੋਂ ਧਰਨਾ ਚੁੱਕਣ ਦਾ, ਤਾਂ ਉਹਨਾਂ ਨੂੰ ਜ਼ਬਰਦਸਤੀ ਕਹਿ ਲਓ, ਉਹਨਾਂ ਨਾਲ ਸਖਤੀ ਕਰਕੇ, ਧੱਕਾ ਮੁੱਕੀ ਕਰਕੇ ਅਤੇ ਲਾਠੀ ਚਾਰਜ ਕਰਕੇ ਉਹਨਾਂ ਨੂੰ ਖਦੇੜ ਦਿੱਤਾ। ਨੌ ਦਸ ਵਜੇ ਤੱਕ ਉੱਥੇ ਕੋਈ ਕਿਸਾਨ ਨਹੀਂ ਸੀ। ਬੁਲਡੋਜ਼ਰਾਂ ਦੀ ਸਹਾਇਤਾ ਦੇ ਨਾਲ ਜੋ ਸਮਾਨ ਉੱਥੇ ਆਰਜੀ ਜੋ ਢਾਂਚੇ ਉਸਾਰੇ ਗਏ ਸੀ, ਸਾਰੇ ਢਾਹ ਦਿੱਤੇ ਗਏ। ਇਸ ਅੰਦੋਲਨ ਨੂੰ ਤੇਰਾਂ ਮਹੀਨੇ ਹੋ ਗਏ ਸੀ। ਤੇਰਾਂ ਮਹੀਨਿਆਂ ਤੋਂ ਕੇਂਦਰ ਸਰਕਾਰ ਨਾਲ ਗੱਲ ਚੱਲ ਰਹੀ ਸੀ, ਪਰ ਹੁਣ ਅਚਨਚੇਤ ਹੀ ਇਸ ਨੂੰ ਖਦੇੜ ਦਿੱਤਾ ਗਿਆ। ਪੰਜਾਬ ਸਰਕਾਰ ਵੱਲੋਂ ਬਹਾਨਾ ਇਹ ਬਣਾਇਆ ਜਾ ਰਿਹਾ ਕਿ ਦਿੱਲੀ ਨੂੰ ਜਾਂਦੇ ਜੋ ਹਾਈਵੇ ਆ, ਉਹ ਜਾਮ ਕੀਤੇ ਹੋਏ ਆ ਕਿਸਾਨਾਂ ਨੇ। ਇਸ ਨਾਲ ਵਪਾਰ ਦਾ ਬਹੁਤ ਵੱਡਾ ਨੁਕਸਾਨ ਹੁੰਦਾ, ਉਦਯੋਗਾਂ ਦਾ ਬਹੁਤ ਵੱਡਾ ਨੁਕਸਾਨ ਹੁੰਦਾ, ਨਿਵੇਸ਼ ਨੂੰ ਬਹੁਤ ਸੱਟ ਲੱਗਦੀ ਆ। ਨਿਵੇਸ਼ ਨਹੀਂ ਹੋਊਗਾ ਤਾਂ ਇੱਥੇ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਕਿਵੇਂ ਮਿਲੂਗਾ? ਹਾਲਾਂਕਿ ਇਹ ਕਹਿਣ ਦੀਆਂ ਗੱਲਾਂ ਨੇ, ਇੱਥੇ ਬੇਰੁਜ਼ਗਾਰੀ ਪਿਛਲੇ ਪੰਤਾਲੀ ਸਾਲਾਂ ਦੇ ਅੰਕੜਿਆਂ ਤੋਂ ਸਭ ਤੋਂ ਵੱਧ ਅੰਕੜੇ ਹੁਣ ਬੇਰੁਜ਼ਗਾਰੀ ਦੇ ਹੈਗੇ। ਇਸੇ ਤਰ੍ਹਾਂ ਹੀ ਕੋਈ ਨਿਵੇਸ਼ ਇੱਥੇ ਪਹਿਲੇ ਵੀ ਨਹੀਂ ਹੋ ਰਿਹਾ ਸੀ, ਨਾ ਹੁਣ ਨਵਾਂ ਨਿਵੇਸ਼ ਇੱਥੇ ਕੋਈ ਨਿਵੇਸ਼ ਪੰਜਾਬ ਦੇ ਵਿੱਚ, ਨਾ ਹੀ ਕੋਈ ਸੈਂਟਰ ਦੀ ਪਾਲਿਸੀ ਹੈ ਵੀ ਨਿਵੇਸ਼ ਹੋਵੇ, ਕੋਈ ਉਦਯੋਗ ਲੱਗਣ, ਅਤੇ ਨਾ ਹੀ ਇੱਥੇ ਸਰਕਾਰਾਂ ਦਾ ਡੰਗ ਟਪਾਈ ਹੋ ਚੱਲ ਰਹੀ ਹੈ। ਜਦੋਂ ਤੋਂ ਇਹ ਮਤਲਬ ਪਿਛਲੇ ਦੋ ਤਿੰਨ ਪਲਾਨਾਂ ਤੋਂ ਖਾਸ ਕਰ ਦੇਖ ਰਹੇ ਹੈਗੇ, ਕਰਜ਼ੇ ਕੜਿੱਕੀ ਦੇ ਵਿੱਚ ਪੰਜਾਬ ਫਸ ਫਸ ਰਿਹਾ ਹੈਗਾ ਅਤੇ ਇਸ ਬਹਾਨੇ ਦੇ ਨਾਲ ਮਤਲਬ ਇਸ ਅੰਦੋਲਨ ਨੂੰ ਚੁੱਕਿਆ ਗਿਆ। ਕਿਸਾਨ ਮਤਲਬ ਕਹਿ ਰਹੇ ਹੈਗੇ ਕਿ ਸਾਡੇ ਨਾਲ ਬੇਗਾਨਗੀ ਵਾਲਾ ਵਿਵਹਾਰ ਕੀਤਾ ਜਾ ਰਿਹਾ ਹੈ। ਇਸ ਤਰ੍ਹਾਂ ਦਾ ਤਾਂ ਉਹਨਾਂ ਜਥੇਬੰਦੀਆਂ, ਖਾੜਕੂਆਂ ਦੀਆਂ ਜਥੇਬੰਦੀਆਂ, ਜੋ ਅੱਤਵਾਦੀ ਜਥੇਬੰਦੀਆਂ ਨਾਲ ਗੱਲਬਾਤ ਜਦੋਂ ਸਰਕਾਰ ਕਰਦੀ ਹੈਗੀ ਉਹਨਾਂ ਗੜਬੜ ਗ੍ਰਸਤ ਖੇਤਰਾਂ ਦੇ ਦੀਆਂ ਜਥੇਬੰਦੀਆਂ ਨਾਲ, ਉੱਥੇ ਵੀ ਉਹਨਾਂ ਨੂੰ ਮੀਟਿੰਗ ਤੋਂ ਬਾਅਦ ਲਾਂਘਾ ਦਿੱਤਾ ਜਾਂਦਾ। ਇੱਥੇ ਕੀ ਹੋਇਆ? ਇੱਥੇ ਮੀਟਿੰਗ 'ਚੋਂ ਆਉਂਦਿਆਂ ਨੂੰ ਇੱਕ ਪਾਸੇ ਮਤਲਬ ਮੀਟਿੰਗ ਚੱਲ ਰਹੀ ਹੈਗੀ ਅਤੇ ਉਹ ਗੱਲਾਂ ਮੀਟਿੰਗ ਦੀਆਂ ਹੋ ਰਹੀਆਂ ਨੇ, ਮਸਲੇ ਬਹਿ ਕੇ ਸੁਲਝਾਉਣ ਦੀਆਂ ਗੱਲਾਂ ਹੋ ਰਹੀਆਂ ਨੇ, ਦੂਜੇ ਪਾਸੇ ਪ੍ਰਸ਼ਾਸਨ ਵੱਲੋਂ ਸਖਤੀ ਕੀਤੀ ਜਾ ਰਹੀ ਹੈ। ਉਹਨਾਂ ਬਜ਼ੁਰਗ ਔਰਤਾਂ ਨੂੰ ਵੀ ਦੂਰ ਦੁਰਾਡੇ ਦੀਆਂ ਨੂੰ, ਜੋ ਕਿ ਤਰਨ ਤਾਰਨ ਤੋਂ ਵੀ ਦੱਸੀਆਂ ਜਾ ਰਹੀਆਂ ਸੀ, ਉਹ ਪਤਾ ਨਹੀਂ ਕਿਹੜੇ ਹਾਲੀਂ ਬਜ਼ੁਰਗ ਅਤੇ ਉਹ ਔਰਤਾਂ ਵਿਚਾਰੀਆਂ ਆਪੋ ਆਪਣੇ ਟਿਕਾਣਿਆਂ 'ਤੇ ਪਹੁੰਚੀਆਂ ਹੋਣਗੀਆਂ। ਉਹ ਉਹ ਕਿਸ ਉਹ ਕਿਸ ਕਪੈਸਿਟੀ 'ਚ ਸੀਗੀਆਂ ਵੀ ਉਹ ਧਰਨਾ ਆਪ ਚੁੱਕ ਲੈਂਦੀਆਂ ਜਾਂ ਬਜ਼ੁਰਗ ਆਪ ਚੁੱਕ ਲੈਂਦੇ? ਛੋਟੇ ਆਗੂ ਵੱਡੇ ਆਗੂਆਂ ਦੀ ਰਜ਼ਾਮੰਦੀ ਦੇ ਨਾਲ ਹੀ ਮਤਲਬ ਕੋਈ ਤਾਂ ਧਰਨੇ ਵਗੈਰਾ ਚੁੱਕੇ ਜਾ ਸਕਦੇ ਹੁੰਦੇ ਜੋ, ਜਾਂ ਕੋਈ ਪ੍ਰਸ਼ਾਸਨ ਹੱਲ ਕੱਢੇ ਉਹਦੇ ਵਿੱਚੋਂ ਫੇਰ ਹੀ ਧਰਨੇ ਚੁੱਕੇ ਜਾ ਸਕਦੇ, ਨਹੀਂ ਤਾਂ ਮਤਲਬ ਇਹ ਹਰ ਇੱਕ ਨੂੰ ਅਧਿਕਾਰ ਹੈ ਆਪਣਾ ਪ੍ਰੋਟੈਸਟ ਕਰਨ ਦਾ। ਇਸ ਜੋ ਕਿਸਾਨਾਂ ਤੇ ਜ਼ਬਰ ਹੋਇਆ ਗਾ, ਜਮਹੂਰੀਅਤ ਦਾ ਘਾਣ ਹੋਇਆ, ਉਸ ਦੀ ਐਸ ਕੇ ਐਮ ਨੇ ਨਿੰਦਿਆ ਕੀਤੀ ਆ। ਵਿਰੋਧੀ ਪਾਰਟੀਆਂ ਨੇ ਸਾਰੀਆਂ ਨੇ, ਭਾਜਪਾ ਦੇ ਰਵਨੀਤ ਬਿੱਟੂ ਨੇ, ਕਾਂਗਰਸ ਪਾਰਟੀ ਦੇ ਪ੍ਰਧਾਨ ਅਤੇ ਵਿਰੋਧੀ ਧਿਰ ਦੇ ਵਿੱਚ ਆਗੂ ਪ੍ਰਤਾਪ ਸਿੰਘ ਬਾਜਵਾ ਹੋਰਾਂ ਇਸ ਦੀ ਨਿੰਦਾ ਕੀਤੀ ਹੈ। ਉੱਧਰੋਂ ਅਕਾਲੀ ਦਲ ਦੇ ਬਿਕਰਮਜੀਤ ਸਿੰਘ ਮਜੀਠੀਆ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ, ਜਾਣੀ ਸਾਰੇ ਵਰਗਾਂ ਵੱਲੋਂ, ਸਿਆਸੀ ਪਾਰਟੀਆਂ ਵੱਲੋਂ ਇਸ ਦੀ ਆਲੋਚਨਾ ਹੋ ਰਹੀ ਹੈ, ਇਸ ਦੀ ਨਿੰਦਿਆ ਹੋ ਰਹੀ ਹੈ। ਅਤੇ ਕਿਸਾਨਾਂ ਨੂੰ ਵੀ ਹੁਣ ਇਹ ਇਹ ਦੇਖਣਾ ਚਾਹੀਦਾ ਕਿ ਜੋ ਕਿਸਾਨਾਂ ਦਾ ਅੰਦੋਲਨ ਹੈ, ਉਹ ਫੁੱਟ ਦਾ ਸ਼ਿਕਾਰ ਆ, ਉਹ ਤਿੰਨ ਫਰੰਟ ਬਣਾ ਕੇ ਲੜ ਰਹੇ ਹੈਗੇ। ਹੁਣ ਸਮਾਂ ਆ ਗਿਆ ਕਿ ਕੋ ਘੱਟੋ ਘੱਟ ਏਕਤਾ ਨਹੀਂ, ਮੈਕਸੀਮਮ ਏਕਤਾ ਵੱਲ ਅੱਗੇ ਵਧਿਆ ਜਾਵੇ। ਜੋ ਪ੍ਰੋਸੈਸ ਹੈ, ਪਹਿਲਾਂ ਮਿਨੀਮਮ ਏਕਤਾ ਹੋਵੇ, ਫਿਰ ਮਤਲਬ ਜੋ ਸਾਂਝੇ ਮੋਰਚੇ ਵਗੈਰਾ ਬਣਨ ਅਤੇ ਉਸ ਨੂੰ ਤੰਗਦਿਲੀ ਨੂੰ ਛੱਡ ਕੇ ਲੜਿਆ ਜਾਵੇ। ਨਹੀਂ ਤਾਂ ਜੋ ਸਰਕਾਰ ਦੇ ਉੱਤੇ corporate ਦਾ ਦਬਾਅ ਹੈ, ਉੱਪਰੋਂ ਖੁੱਲ੍ਹੀ ਮੰਡੀ ਦਾ ਦਬਾਅ ਹੈ, ਉਸ ਤਹਿਤ ਕਿਸਾਨਾਂ ਕੋਲੇ ਜ਼ਮੀਨਾਂ ਨਹੀਂ ਰਹਿਣੀਆਂ, ਕਿਸਾਨ ਜ਼ਮੀਨਾਂ ਦੇ ਮਾਲਕ ਨਹੀਂ ਰਹਿਣਗੇ, ਉਹਨਾਂ ਤੋਂ ਜ਼ਮੀਨਾਂ ਮਹਿੰਗੇ ਸਸਤੇ ਭਾਅ ਖਰੀਦੀਆਂ ਜਾਣਗੀਆਂ। ਜਦੋਂ ਮਤਲਬ ਜਥੇਬੰਦੀਆਂ ਕਮਜ਼ੋਰ ਹੋਈਆਂ ਤਾਂ ਜ਼ਮੀਨਾਂ ਮਤਲਬ ਭਾਅ ਵੀ ਪੂਰੇ ਨਹੀਂ ਮਿਲਣੇ। ਹੁਣ ਜੇ ਕੋਈ ਭਾਅ ਵਗੈਰਾ ਮਿਲ ਰਹੇ ਆ ਤਾਂ ਜਥੇਬੰਦੀਆਂ ਦੀ ਤਾਕਤ ਦੇ ਨਾਲ ਹੀ ਆ। ਇਸ ਲਈ ਇਹ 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 ਜੋ ਐਕਸ਼ਨ ਹੋਇਆ ਗਾ ਹੈ, ਜਾਂ ਜੋ ਪਹਿਲਾਂ ਪੰਜ ਮਾਰਚ ਨੂੰ ਐਸ ਕੇ ਐਮ ਨੂੰ ਭਾਰਤ ਆ, ਜੋ ਐਸ ਕੇ ਐਮ ਭਾਰਤ, ਉਸ ਨੂੰ ਆਪਣੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਨਹੀਂ ਜਾਣ ਦਿੱਤਾ ਅਤੇ ਹੁਣ ਉਹਨਾਂ ਨੇ ਫੇਰ ਛੱਬੀ ਨੂੰ ਜਾਣ ਦਾ ਸੱਦਾ ਦਿੱਤਾ ਹੈ। ਇਹਨਾਂ ਸਾਰੀਆਂ ਚੁਣੌਤੀਆਂ ਨੂੰ ਦੇਖਦੇ ਹੋਏ ਕਿਸਾਨ ਲਹਿਰ ਨੂੰ ਇਕਜੁੱਟ ਕਰਨ ਲਈ ਸਿਆਣੇ ਆਗੂਆਂ ਨੂੰ ਸਿਰ ਜੋੜ ਕੇ ਬੈਠਣਾ ਚਾਹੀਦਾ ਅਤੇ ਇਸ ਜੋ ਮਤਲਬ ਸਰਕਾਰ ਵੱਲੋਂ ਜ਼ਬਰ ਦਾ ਰਾਹ ਅਖਤਿਆਰ ਕੀਤਾ ਗਿਆ, ਪੁਲਸੀਆ ਰਾਜ ਮਤਲਬ ਪੇਸ਼ ਕੀਤਾ ਜਾ ਰਿਹਾ ਵੀ ਪੁਲਿਸ ਨਾਲ ਦਬਾ ਦਿੱਤਾ ਜਾਊਗਾ, ਇਹ ਇਹਨਾਂ ਗੱਲਾਂ ਵੱਲ ਧਿਆਨ ਦੇਣਾ ਪਊਗਾ। ਸਰਕਾਰ ਜੇ ਮਤਲਬ ਨਹੀਂ ਕਹਿ ਲਓ ਵੀ ਕੋਈ ਅੰਦੋਲਨਾਂ ਨੂੰ ਜਰ ਸਕਦੀ ਤਾਂ ਉਹਨਾਂ ਨੂੰ ਦੂਹਰਾ ਸਟੈਂਡ ਛੱਡ ਕੇ ਵੀ ਇੱਕ ਪਾਸੇ ਕਹਿ ਦੇਣਾ ਜਮਹੂਰੀ ਅਧਿਕਾਰ ਆ ਲੋਕਾਂ ਦਾ, ਧਰਨੇ ਮੁਜ਼ਾਹਰੇ ਦੇ ਸਕਦੇ ਆ, ਸ਼ਾਂਤਮਈ ਦੇ ਸਕਦੇ ਆ। ਦੱਸੋ ਇੱਥੇ ਕੀ ਸ਼ਾਂਤਮਈ ਬੈਠੇ ਸੀਗੇ? ਅਤੇ ਇਹ ਕੋਈ ਗ- ਕੋਈ ਟਰੈਕਟਰ ਟਰਾਲੀਆਂ ਨਹੀਂ ਸੀ ਲਿਜਾ ਕੇ ਕਿਤੇ ਮਾਰਚ ਨਹੀਂ ਸੀ ਕਰ ਰਹੇ, ਇੱਕ ਪਾਸੇ ਸੜਕ 'ਤੇ ਬੈਠੇ ਸੀ। ਜੋ ਜੋ ਸੜਕ ਹੈ ਉਹ ਉਹ ਵੀ ਉਹਨਾਂ ਦੀ ਰੋਕੀ ਨਹੀਂ ਹੋਈ ਹੈ, ਉਹ ਵੀ ਹਰਿਆਣਾ ਵਾਲੇ ਪਾਸਿਓਂ ਹਰਿਆਣਾ ਪ੍ਰਸ਼ਾਸਨ ਵੱਲੋਂ ਰੋਕੀ ਹੋਈ ਆ। ਇਹ ਤਾਂ ਉਹ ਗੱਲ ਹੈ, ਬਹਾਨੇ ਬਣਾਏ ਜਾ ਰਹੇ ਆ ਇਸ ਅੰਦੋਲਨ ਨੂੰ ਖਦੇੜਨ ਦੇ, ਕਿਉਂਕਿ ਉੱਪਰੋਂ ਸਾਮਰਾਜ ਦਾ ਦਬਾਅ ਹੈ, corporate ਦਾ ਦਬਾਅ ਹੈ ਵੀ ਜੋ ਖੇਤੀ ਹੈ ਉਸ ਨੂੰ ਖੁੱਲ੍ਹੀ ਮੰਡੀ ਦੇ ਵਿੱਚ ਲੈ ਕੇ ਆਉਣਾ। ਅਤੇ ਇਸ ਕਰਕੇ ਸਰਕਾਰ ਦੂਹਰਾ ਸਟੈਂਡ ਛੱਡੇ। ਜੇ ਤਾਂ ਲੋਕਾਂ ਨਾਲ ਖੜ੍ਹਨਾ ਖੜ੍ਹਨਾ ਹੈ ਤਾਂ ਲੋਕਾਂ ਦੀ ਗੱਲ ਕਰੇ, ਨਹੀਂ ਤਾਂ ਸਿੱਧਾ ਕਹੇ ਵੀ ਅਸੀਂ ਤਾਂ ਜ਼ਮੀਨਾਂ ਇੱਥੋਂ ਲੈਣੀਆਂ ਨਾ, ਅਸੀਂ ਕਿਸੇ ਵੀ ਹ ਕਿਸੇ ਵੀ ਕੀਮਤ 'ਤੇ ਜ਼ਮੀਨਾਂ ਕਿਸਾਨਾਂ ਕੋਲ ਨਹੀਂ ਛੱਡਣੀਆਂ। ਤਾਂ ਇਹ ਦੋਹਰੇ ਮਾਪਦੰਡ ਸਰਕਾਰਾਂ ਨੂੰ ਨਹੀਂ ਅਪਣਾਉਣੇ ਚਾਹੀਦੇ ਅਤੇ ਕਿਸਾਨ ਜਥੇਬੰਦੀਆਂ ਨੂੰ ਇਕਜੁੱਟਤਾ ਵੱਲ ਵਧਣਾ ਚਾਹੀਦਾ। ਧੰਨਵਾਦ।